ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 20 ਅਪ੍ਰੈਲ 2025 ਹੈ। 19 ਅਤੇ 20 ਅਪ੍ਰੈਲ ਦੋਵੇਂ ਦਿਨ, ਕਿਉਂਕਿ ਪੂਰਾ ਬਹੁਤ ਤੇਜ਼ ਚੱਲਦਾ ਸੀ, ਸ਼ਾਮ ਨੂੰ ਜਿਹੜੀ ਹਵਾ ਦੱਖਣ ਪੱਛਮ ਦੀ ਤੇਜ਼ ਹੋ ਗਈ, ਬਹੁਤ ਅੱਗ ਲੱਗੀ। ਸ਼੍ਰੀ ਮੁਕਤਸਰ ਸਾਹਿਬ ਤੋਂ ਵਾਪਸ ਆ ਰਿਹਾ ਸੀ, ਇੱਕ ਅੱਗ ਫਰੀਦਕੋਟ ਕੋਲੇ ਦੇਖੀ, ਬਹੁਤ ਭਿਆਨਕ ਅੱਗ ਸੀ। ਦੂਸਰੀ ਮੇਰੇ ਜੀਰੇ ਕੋਲੇ ਸੀ, ਜਿਹੜੀ ਕਿ ਸਾਧੂ ਵਾਲੇ ਪਿੰਡ ਤੋਂ ਚੱਲੀ ਹੈ ਅਤੇ ਇਸ ਦੀ ਚਪੇਟ ਦੇ ਵਿੱਚ ਦੋ ਲੜਕੇ ਆ ਕੇ ਜੋ ਹੈ ਝੁਲਸ ਗਏ, ਮੌਤ ਹੋ ਗਈ, ਇਹ ਖਬਰ ਆ ਰਹੀ ਹੈ। ਕੁਛ ਸੰਦ ਸੜ ਗਏ, ਕੋਈ ਟਰੈਕਟਰ ਸੜ ਗਏ। ਹਾਲਾਤ ਕਾਫੀ ਜ਼ਿਆਦਾ ਮਾੜੇ ਆ। ਪੂਰੇ ਪੰਜਾਬ ਦੇ ਵਿੱਚ ਹੀ ਬਹੁਤ ਸਾਰੀ ਜਗ੍ਹਾ 'ਤੇ ਬਹੁਤ ਵੱਡਾ ਨੁਕਸਾਨ ਹੋਇਆ ਹੈ। ਅਤੇ ਬੇਨਤੀ ਹੈ, ਹੁਣ ਆਪਾਂ ਪਿੰਡਾਂ ਵਾਲੇ ਇਕੱਠੇ ਹੋਈਏ। ਇਕੱਠੇ ਹੋ ਕੇ ਕੀ ਕਰਨਾ ਹੈ? ਜਿਵੇਂ ਕੱਲ੍ਹ ਦੋਦੇ ਤੋਂ ਸੋਥੇ ਤੱਕ ਅੱਗ ਲੱਗੀ ਹੈ, ਹੈ ਨਾ, ਤਾਂ ਸੋਥੇ ਪਿੰਡ ਵਾਲੇ ਸਾਰੇ ਜਣੇ ਇਕੱਠੇ ਹੋ ਗਏ। ਅੱਜ ਸਵੇਰੇ ਹੀ ਜਿਹੜਾ ਹੈਗਾ 20 ਕੁ ਜਣਿਆਂ ਨੇ ਜਿਹੜਾ ਹੈਗਾ 3 ਤੋਂ ਲੈ ਕੇ 4 ਲੱਖ ਰੁਪਏ ਇਕੱਠਾ ਕਰਤਾ। ਪਿੰਡ ਦੇ ਲੋਕਾਂ ਨੇ ਕਮੇਟੀ ਬਣਾਈ, ਕਮੇਟੀ ਬਣਾ ਕੇ ਅੰਦਾਜ਼ਾ ਲਾਇਆ ਕਿ ਪਿੰਡ ਦਾ 22 ਲੱਖ ਰੁਪਏ ਦਾ ਨੁਕਸਾਨ ਹੈ ਅਤੇ ਸਾਰਾ ਪਿੰਡ ਪੈਸੇ ਇਕੱਠੇ ਕਰਕੇ ਜਿਹੜਾ ਹੈਗਾ ਉਹਨਾਂ ਵਿਅਕਤੀਆਂ ਦਾ ਨੁਕਸਾਨ ਪੂਰਾ ਕਰ ਰਿਹਾ। ਅਤੇ ਅੱਗੇ ਤੋਂ ਵੀ ਇੱਕ ਕਮੇਟੀ ਬਣਾ ਦਿੱਤੀ ਗਈ ਹੈ ਕਿ ਜੇਕਰ ਕੋਈ ਇਸ ਤਰ੍ਹਾਂ ਦੀ ਚੀਜ਼ ਹੁੰਦੀ ਹੈ ਤਾਂ ਪਿੰਡ ਵਾਲੇ ਉਹਦੀ ਮਦਦ ਕਰਨਗੇ, ਕਿਉਂਕਿ ਇੱਥੇ ਠੱਗੀ ਠੋਰੀ ਵੀ ਕਈ ਚੱਲਣੀ ਹੈ। ਤਾਂ ਮੈਂ ਬੇਨਤੀ ਕਰਦਾ ਕਿ ਪਿੰਡਾਂ ਵਾਲੇ ਵਿਅਕਤੀ ਜਿਹਨੂੰ ਰੱਬ ਨੇ ਰਿਜ਼ਕ ਬਖਸ਼ਿਆ ਹੈ, ਆਪਦੇ ਆਪਦੇ ਪਿੰਡ ਦੀ, ਆਪਦੇ ਗੁਆਂਢ ਦੇ ਪਿੰਡ ਦੀ ਬਾਂਹ ਫੜ ਲਵੋ, ਉਹ ਜ਼ਿਆਦਾ ਵਧੀਆ ਹੈਗਾ। 700 ਕਿਲੋਮੀਟਰ ਦੂਰ ਜਾ ਕੇ ਹੋਰ ਪਿੰਡਾਂ ਦੀ ਮਦਦ ਕਰਨ ਨਾਲੋਂ ਆਪਦੇ ਆਪਦੇ ਪਿੰਡ ਦੀ ਬਾਂਹ ਫੜ ਕੇ ਮਦਦ ਕਰੋ। ਇਹ ਹੁਣ ਕੁਛ ਤੁਸੀਂ ਤਸਵੀਰਾਂ ਦੇਖੋਗੇ ਅੱਜ ਦੀਆਂ। ਇਹ ਸਾਡੇ ਜੀਰੇ ਦੀ ਅੱਗ ਹੈ। ਲੇਕਿਨ ਹਾਲਾਤ ਦੇਖੇ, ਸਾਹਮਣੇ ਟਰੈਕਟਰ ਮੱਚੀ ਜਾਂਦਾ ਹੈ, ਤਾਂ ਮਨ ਜਿਹੜਾ ਹੈਗਾ ਇਹ ਹੋਇਆ ਕਿ ਜਿੰਨੀ ਕੁ ਆਪਾਂ ਕਰ ਸਕਦੇ ਕਰਨਾ ਚਾਹੀਦਾ। ਤਾਂ ਆ ਵੀਰ ਇੱਥੇ ਬੜੀ ਇਹਨਾਂ ਨੇ ਕੋਸ਼ਿਸ਼ ਕੀਤੀ ਹੈ, ਅੱਗੇ ਇਹਨਾਂ ਨੇ ਪਾਣੀ ਪਾਇਆ, ਮੈਂ ਵੀ ਤੁਰਿਆ ਗਿਆ ਨਾਲ, ਥੋੜ੍ਹੀ ਜਿਹੀ ਕੋਸ਼ਿਸ਼ ਕੀਤੀ ਬਾਈ ਤੋਂ ਪੰਪ ਫੜ ਕੇ ਆਪ ਪਾਣੀ ਪਾਉਣ ਦੀ। ਫੇਰ ਵੀਰ ਨੇ ਮੇਰੇ ਹੱਥ 'ਚੋਂ ਫੇਰ ਉਹ ਜਿਹੜਾ ਹੈਗਾ ਕੁਝ ਦੇਰ ਬਾਅਦ ਫੜ ਲਿਆ ਅਤੇ ਆਪ ਉਹਨੇ ਪਾਇਆ। ਮੁੜ ਕੇ ਟਾਹਣੀਆਂ ਦੇ ਨਾਲ, ਝਾਫਿਆਂ ਦੇ ਨਾਲ, ਟਾਹਣੀਆਂ ਦੇ ਨਾਲ ਅੱਗ ਬੁਝਾਉਣ ਦੀ ਕੋਸ਼ਿਸ਼ ਕੀਤੀ। ਸਭ ਤੋਂ ਦਾੜ੍ਹੀ ਨੂੰ ਵੀ ਅੱਗ ਪੈ ਚੱਲੀ ਸੀਗੀ ਤਾਂ, ਲੇਕਿਨ ਟਰੈਕਟਰ ਸੁੱਖ ਸ਼ਾਂਤੀ ਨਾਲ ਬਚ ਗਿਆ। ਟਰੈਕਟਰ ਦਾ ਜਿਹੜਾ ਹੈਗਾ ਕੋਈ ਬਹੁਤਾ ਨੁਕਸਾਨ ਨਹੀਂ ਹੋਇਆ। ਅਤੇ ਜੋ ਵੀ ਇੱਥੇ ਗੱਲਬਾਤ ਹੋਈ ਉਹ ਤੁਸੀਂ ਸੁਣੋ ਕੀ ਕੁਛ ਹੋ ਰਿਹਾ।
ਭਾਈ ਪਾਣੀ ਵਾਸਤੇ ਮਾਰ ਹੁਣ
<laughs> ਆ ਜਾਓ, ਆ ਜਾਓ, ਡੱਡੇ ਨਾ ਪਹੁੰਚਿਆ ਨਹੀਂ 2 ਮਿੰਟ ਚ।
ਉਹ ਪਰਲੇ ਟਾਇਰ ਤੇ ਪਾ।
ਉਹ ਮਾਰਦੇ
ਯਾਰਾ ਲਿਆਓ ਤੁਸੀਂ। ਪਰਲੇ ਬਾਈ, ਪਰਲੇ ਪਾਸੇ ਨਾ।
ਉਹ ਬਾਈ ਤੇਲ ਡੁੱਲੀ ਜਾਂਦਾ।
ਉਹ ਭੈਣ ਚੋਦਾ।
ਉਹ ਰੋਕ ਲਈ ਉਹਨਾਂ ਨੇ ਕਰਤਾ ਲਿਆ।
ਕੋਈ ਨਹੀਂ, ਕੋਈ ਨਹੀਂ।
ਟਰੈਕਟਰ ਬਚ ਗਿਆ, ਟਰੈਕਟਰ ਬਚ ਗਿਆ ਤੇਰਾ, ਕੁਛ ਨਹੀਂ ਹੁੰਦਾ। ਬਚ ਗਿਆ, ਬਚ ਗਿਆ, ਟਰੈਕਟਰ ਬਚ ਗਿਆ,
ਬਚ ਗਿਆ, ਬਚ ਗਿਆ, ਉਹ ਬਚ ਗਿਆ, ਕੁਛ ਨਹੀਂ।
ਬਚ ਗਿਆ, ਬਚ ਗਿਆ।
ਇਹਨੂੰ ਦਬਾਓ ਇਹਨੂੰ, ਓ ਇਹਨੂੰ ਇੰਨਾ ਬੰਦਾ ਖੜਾ ਕੀ ਕਰਦਾ? ਟਾਹਣੀਆਂ ਤੋੜ ਦੋ।
ਇਹਨੂੰ ਬਚਾ ਦਿਓ।
ਇੱਧਰ ਆ ਜਾ।
ਇਹ ਆ ਗਈ ਤੇ ਆ ਗਈ।
ਉਹ ਸਟਾਰਟ ਕਰਕੇ ਖਿੱਚ ਲੈਂਦੇ ਇਹਨੂੰ ਕਿਸੇ ਟਰੈਕਟਰ ਨਾਲ।
ਟਰੈਕਟਰ ਨੂੰ ਨਹੀਂ ਹੁੰਦਾ, ਟਰੈਕਟਰ ਬਚ ਗਿਆ ਤੇ ਅੱਗ ਨਹੀਂ ਆਉਂਦੀ ਹੁਣ।
ਆ ਭੈਣ ਦੀ ਮਰਾਵੇ ਸੜਕ ਰੋਕ ਦੇਣਾ।
ਇਹਨੂੰ ਕਿੱਧਰ ਦੇ ਲੈ ਕੇ ਜਾਉਂਗੇ? ਇਹ ਘਬਰਾ ਕੇ ਕਿਉਂ ਕੰਮ ਕਰਦਾ ਪਿਆ?
ਇੱਧਰ ਆ ਕੇ ਵੱਧ ਗਈ ਯਾਰ।
ਲੈ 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 ਪੁੱਛੇ ਇੱਧਰ ਨੂੰ ਲੈ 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 ਲੈ। ਉੱਥੇ ਖੜਾ ਦੇ, ਉੱਥੇ ਅੱਗ ਆਉਂਦੀ ਹੈ। ਕੋਈ ਉਧਰ ਲੈ ਜਾ, ਉਧਰ ਅੱਗ ਆਉਂਦੀ ਹੈ।
ਕੱਢ ਲੈ ਇਧਰੋਂ ਬਾਹਰ ਕੱਢ ਲੈ। ਲੈ ਲੈ ਥੋੜੀ ਅਗਲੀ ਆ ਟਰੈਕਟਰ ਦਾ ਤੇਲ ਡੁੱਲੀ ਜਾਂਦਾ ਇਹਦਾ।
ਬਸ ਟਰੈਕਟਰ ਬਾਹਰ ਗਿਆ, ਹੁਣ ਕੁਛ ਨਹੀਂ ਹੁੰਦਾ ਯਾਰ ਟਰੈਕਟਰ ਨੂੰ।
ਮੈਂ ਨਾ ਅੱਗ ਬੁਝਾ ਦੇ ਨੂੰ ਬਾਈ ਆਏ ਵਾਂ ਤੇ ਲੱਗੇ ਬਾਈ ਨਮਿੰਦਰ ਨੂੰ ਕਿਹਾ
ਬਚ ਗਿਆ, ਬਚ ਗਿਆ ਵੀਰੇ, ਉਹ ਵੀਰੇ
ਲਾ ਕੇ ਅੱਗ ਬੁਝਾਉਂਦੇ ਆਉਂਦਾ ਨਮਿੰਦਰ ਨੂੰ ਕੋਈ ਤੇ ਚਲੋ ਉਹਦੇ ਕਿਹੜਾ ਆਦਿਆ।
ਬਚ ਗਿਆ ਨਾ, ਕੁਛ ਨਹੀਂ ਹੁੰਦਾ। ਤੇਰਾ ਟਰੈਕਟਰ ਦਾ ਬਚਾਅ ਹੋ ਗਿਆ, ਕੋਈ ਬਹੁਤਾ ਨੁਕਸਾਨ ਨਹੀਂ ਹੋਇਆ। ਬਚਾਅ ਹੋ ਗਿਆ, ਰੱਬ ਨੇ ਮਿਹਰ ਕੀਤੀ ਤੇ ਬਚ ਗਿਆ, ਘਬਰਾ ਨਾ ਹੁਣ।
ਮੈਂ ਤਾਂ ਆਪ ਉਹਨੇ 7-10 ਲੱਖ ਲਾ ਕੇ ਹਟਿਆ ਸੀਗਾ।
ਤੇ ਕੋਈ ਗੱਲ ਨਹੀਂ, ਰੱਬ ਨੇ ਰੱਖ ਵੀ ਲਿਆ ਨਾ।
ਸਾਧੂ ਵਾਲੇ ਤੋਂ ਚੱਲੀ ਜਿਹੜੀ ਅੱਗ ਹੈ, ਇੱਥੇ ਸ਼ੂਗਰ ਮਿਲ ਤੱਕ ਆਈ। ਨੌਜਵਾਨ ਦੀ ਮੌਤ ਵੀ ਹੋਈ, ਮਸ਼ੀਨਰੀ ਸੜੀ, ਕਣਕ ਬਹੁਤ ਸੜੀ, ਨਾੜ ਸੜਿਆ। ਜਿਸ ਖੇਤ ਦੇ ਵਿੱਚ ਇਹ ਵੀਡੀਓ ਬਣੀ ਹੈ, ਇਸ ਖੇਤ ਦੇ ਵਿੱਚ ਇਸ ਗੁਰਸਿੱਖ ਕਿਸਾਨ ਦਾ 10 ਲੱਖ ਦਾ ਨਵਾਂ ਟਰੈਕਟਰ ਸੀਗਾ, ਜਿਹਨੂੰ ਅੱਗ ਬੁਰੇ ਤਰੀਕੇ ਨਾਲ ਪੈ ਗਈ ਸੀ, ਲੇਕਿਨ ਨੌਜਵਾਨਾਂ ਦੀ ਮਿਹਨਤ ਦੇ ਨਾਲ ਅੱਗ 'ਤੇ ਕਾਬੂ ਪਾ ਲਿਆ। fire ਬ੍ਰਿਗੇਡ ਨੇ ਵੀ ਮਦਦ ਕੀਤੀ, ਤਾਂ ਟਾਇਰ ਤੱਕ ਵੀ ਟਰੈਕਟਰ ਦੇ ਜਿਹੜੇ ਹੈਗੇ ਆ ਬਚ ਗਏ, ਟਰੈਕਟਰ ਦਾ ਨੁਕਸਾਨ ਘੱਟ ਹੋਇਆ। ਅਤੇ ਨਾਲ ਇਸ ਖੇਤ ਦੇ ਵਿੱਚੋਂ ਕਣਕ ਵੱਢੀ ਜਾ ਚੁੱਕੀ ਸੀਗੀ, ਕੇਵਲ ਤੂੜੀ ਬਣਾਉਣ ਵਾਲੀ ਰਹਿੰਦੀ ਸੀ। ਤਾਂ ਇਸ ਕਿਸਾਨ ਦਾ ਨੁਕਸਾਨ ਜਾਂ ਪਰਮਾਤਮਾ ਨੇ ਇਹਨੂੰ ਮਿਹਰ ਕਰਕੇ ਹੱਥ ਦੇ ਕੇ ਰੱਖ ਲਿਆ। ਅਤੇ ਲੇਕਿਨ ਪਿਛਲੇ ਪਾਸੇ ਨੁਕਸਾਨ ਬਹੁਤ ਹੋ ਗਿਆ, ਪਿਛਲੇ ਪਾਸੇ ਕਾਫੀ ਨੁਕਸਾਨ ਹੋ ਗਿਆ। ਤਾਂ ਆਪਾਂ ਪਿੰਡ ਲੈਵਲ 'ਤੇ ਜਿਹੜੀ ਨੁਕਸਾਨਾਂ ਦੀ ਪੂਰਤੀ ਕਰੀਏ, ਜੇ ਪਿੰਡ ਦੇ ਵਿੱਚ ਨਹੀਂ ਹੋ ਰਹੀ ਤਾਂ ਨਾਲ ਦੇ ਪਿੰਡਾਂ ਦੇ ਵਿੱਚ ਆਪਾਂ ਕੀਤਾ ਜਾਵੇ। ਪਿੰਡ ਦੇ ਵਿੱਚ ਕਮੇਟੀਆਂ ਬਣਨ, ਉਹ ਕਮੇਟੀ ਜਿਹੜੀ ਹੈਗੀ ਹੈ ਨਾਲ ਦੇ ਪਿੰਡਾਂ ਨਾਲ ਸੰਪਰਕ ਕਰਕੇ ਜਿਹੜਾ ਹੈਗਾ ਨੁਕਸਾਨ ਦੀ ਭਰਪਾਈ ਕਰਵਾਉਣ, ਤਾਂ ਹੀ ਫਾਇਦਾ ਹੈ।